ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਹੈ, ਇਹ ਆਪਣੇ ਸਾਰੇ ਨਿਊ ਜਿਹੇ ਡਿਜ਼ਾਈਨ ਰੈਡੀ ਹੋਏ ਆ। ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਬਹੁਤ ਪਿਆਰੇ ਪਿਆਰੇ ਜਿਹੇ ਆਪਾਂ ਡਿਜ਼ਾਈਨ ਰੈਡੀ ਕੀਤੇ ਆ। ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਇਹ ਆਪਣਾ WhatsApp number ਹੈ। ਤੁਸੀਂ ਇਸ ਨੰਬਰ ਦੇ ਉੱਪਰ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਤੇ ਪ੍ਰਾਈਸ ਲੈ ਸਕਦੇ ਹੋ। ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਹੈ ਜੀ Sukh.designer ਦੇ ਨਾਮ ਤੇ। ਇਹ ਸਾਰੀ ਕਲੈਕਸ਼ਨ ਆਪਾਂ ਉੱਥੇ ਵੀ ਅਪਲੋਡ ਕਰਦੇ ਹਾਂ, ਉੱਥੇ ਜਾ ਕੇ ਵੀ ਤੁਸੀਂ ਆਪਣੀ ਕਲੈਕਸ਼ਨ ਚੈੱਕ ਕਰ ਸਕਦੇ ਹੋ। ਤੇ ਜਿਹੜੇ ਫਸਟ ਟਾਈਮ ਆਪਣੀ ਵੀਡੀਓ ਨੂੰ ਵਾਚ ਕਰ ਰਹੇ ਹੋ, ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਣਾ ਹਫਤੇ ਦੇ ਵਿੱਚ ਆਪਾਂ ਦੋ ਤਿੰਨ ਵੀਡੀਓ ਅਪਲੋਡ ਕਰਦੇ ਹਾਂ, ਤਾਂ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਸ਼ੁਰੂ ਕਰਦੇ ਹਾਂ ਜੀ। ਫਸਟ ਸੂਟ ਰਹੂਗਾ ਆਪਣਾ, ਓਨੀਅਨ ਜਿਹਾ ਸ਼ੇਡ ਹੈ, ਪਿੰਕ ਓਨੀਅਨ, ਬਹੁਤ ਹੀ ਪਿਆਰਾ ਜਿਹਾ ਸ਼ੇਡ। ਪਾਰਟੀ ਵੇਅਰ ਸੂਟ ਰਹੂਗਾ ਜੀ ਆਪਣਾ। ਪਿਓਰ ਕ੍ਰਸ਼ ਟਿਸ਼ੂ ਦੇ ਉੱਪਰ ਸ਼ਰਟ ਰਹੂਗੀ ਆਪਣੀ। ਬਹੁਤ ਹੀ ਪਿਆਰਾ ਜਿਹਾ ਇਹਦੇ ਉੱਪਰ ਆਪਾਂ ਨੇ ਕੰਮ ਕੀਤਾ ਹੋਇਆ। ਇਹ ਆ ਗਈ ਜੀ ਇਹਦੀ ਨੈਕ ਲਾਈਨ। ਕਲਰ ਇਹ ਬਹੁਤ ਜ਼ਿਆਦਾ ਪਿਆਰਾ ਸ਼ੇਡ ਆ। ਇਹਦੀ ਨੈਕ ਲਾਈਨ ਆ ਗਈ ਜੀ, ਇਹ ਬਹੁਤ ਪਿਆਰੀ ਜੀ ਇਹਦੀ ਨੈਕ ਲਾਈਨ ਰੈਡੀ ਹੋਈ ਆ। ਤੇ ਇਹਦੇ ਵਿੱਚ ਆਪਾਂ ਬੂਟੀਆਂ ਐਡ ਆਨ ਕੀਤੀਆਂ ਹੋਈਆਂ। ਇਹਦੇ ਵਿੱਚ ਆਪਾਂ ਜਿਹੜਾ ਰੇਸ਼ਮ ਦਾ ਟੱਚ ਦਿੱਤਾ ਜੀ, ਇਹ ਆਪਾਂ ਮੋਰ ਪੰਖੀ ਜੀ ਟੋਨ ਦਾ ਦਿੱਤਾ, ਜੋ ਕਿ ਇਹਦੇ ਉੱਪਰ ਬਹੁਤ ਜ਼ਿਆਦਾ ਉੱਠ ਕੇ ਆਇਆ। ਸਿੱਪੀ ਪੂਰੇ ਫਰੰਟ ਦੇ ਵਿੱਚ ਸਿੱਪੀ ਸਪਰੈਡ ਕੀਤੀ ਹੋਈ ਹੈ, ਕਟਦਾਨਾ ਆ ਗਿਆ। ਇਹਦੇ ਵਿੱਚ ਆਪਾਂ ਪਰਲਸ ਦਿੱਤੇ ਹੋਏ ਆ, ਸਿੱਪੀ ਦਾ ਕੰਮ ਆ ਗਿਆ ਜੀ। ਇਹਦਾ ਫਰੰਟ ਬਹੁਤ ਜ਼ਿਆਦਾ ਪਿਆਰਾ ਰੈਡੀ ਹੋਇਆ ਇਹਦਾ। ਠੀਕ ਹੈ ਜੀ, ਨੈਕ ਲਾਈਨ ਆ ਗਈ, ਪੂਰੇ ਫਰੰਟ ਦੇ ਵਿੱਚ ਬੂਟੀ ਰਹੂਗੀ ਐਂਡ ਘੇਰੇ ਤੇ ਕੰਮ ਆ ਜਾਊਗਾ। ਘੇਰੇ ਦੇ ਉੱਪਰ ਆਪਾਂ ਨੇ ਹੈਵੀ ਕੰਮ ਕੀਤਾ ਹੋਇਆ, ਇਹਦਾ ਘੇਰਾ ਆ ਗਿਆ। ਇਹਦੇ ਵਿੱਚ ਵੀ ਆਪਾਂ ਕਟਦਾਨਾ ਐਡ ਆਨ ਕੀਤਾ ਹੋਇਆ, ਸਿੱਪੀ, ਮਤਲਬ ਇਹ ਘੇਰੇ ਦਾ ਕੰਮ ਆ ਗਿਆ ਜੀ। ਚ ਆਪਾਂ ਬੂਟੀ ਦੇ ਵਿੱਚ ਆਪਾਂ ਰੇਸ਼ਮ ਦਾ ਟੱਚ ਦਿੱਤਾ ਹੋਇਆ, ਮੋਰ ਪੰਖੀ ਟੋਨ ਦਾ ਇਹਨੂੰ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਜਦੋਂ ਆਪਾਂ ਇਹਨੂੰ ਸਟਿਚ ਕਰਾਂਗੇ ਤਾਂ ਆਪਾਂ ਫਿਨਿਸ਼ਿੰਗ ਵਗੈਰਾ ਵੀ ਮੋਰ ਪੰਖੀ ਟੋਨ ਦੀ ਰੱਖ ਸਕਦੇ ਹਾਂ, ਜੋ ਕਿ ਬਹੁਤ ਉੱਠ ਕੇ ਆਊਗੀ ਇਹਦੇ ਉੱਪਰ। ਇਹਦਾ ਫਰੰਟ ਆ ਗਿਆ ਜੀ, ਫੁੱਲ ਹੈਵੀ ਸ਼ਰਟ ਰਹੂਗੀ। ਇਹਦਾ ਫਰੰਟ ਆ ਗਿਆ ਜੀ ਐਂਡ ਸੇਮ ਹੀ ਕੰਮ ਆਪਾਂ ਇਹਦੀ ਬੈਕ ਤੇ ਦਿੱਤਾ ਹੋਇਆ। ਫਰੰਟ ਐਂਡ ਬੈਕ ਇਹਦਾ ਪ੍ਰੋਪਰ ਸੇਮ ਰਹੂਗਾ। ਇਹ ਜਦੋਂ ਸਟਿਚ ਹੋਊਗਾ ਜੀ, ਬਹੁਤ ਪਿਆਰਾ ਜਿਹਾ ਆਪਣਾ ਫੁੱਲ ਪਾਰਟੀ ਵੇਅਰ ਪੀਸ ਰੈਡੀ ਹੋਊਗਾ। ਇਹ ਇਹਦੀ ਬੈਕ ਤੇ ਕੰਮ ਆ ਗਿਆ ਤੇ ਪੂਰੇ ਬੈਕ ਦੇ ਉੱਪਰ ਬੂਟੀ ਆ ਗਈ। ਇਹ ਬੈਕ ਦਾ ਕੰਮ ਰਹੂਗਾ। ਠੀਕ ਹੈ ਜੀ, ਫਰੰਟ ਐਂਡ ਬੈਕ ਇਹਦੇ ਸੇਮ ਰਹਿਣਗੇ। ਫਰੰਟ, ਇਹਦਾ ਫਰੰਟ ਆ ਗਿਆ ਜੀ, ਨੈਕ ਆ ਗਈ। ਹਾਂਜੀ, ਇਹ ਆ ਗਿਆ ਇਹਦੀਆਂ ਸਲੀਵਸ ਤੇ ਕੰਮ। ਇਹਦੀਆਂ heavy sleeves, full heavy ready ਹੋਇਆ ਜੀ। ਫਰੰਟ ਬੈਕ ਸੇਮ ਆ ਗਈ। ਇਹ ਸਲੀਵਸ ਦਾ ਕੰਮ ਆ ਗਿਆ। ਸਲੀਵਸ ਦੇ ਉੱਪਰ ਵੀ ਆਪਾਂ ਉੱਪਰ ਤੱਕ ਬੂਟੀ ਐਡ ਆਨ ਕੀਤੀ ਹੈ, ਪੂਰਾ ਬਾਰਡਰ ਦੇ ਕੇ ਬੂਟੀ ਐਡ ਆਨ ਕੀਤੀ। ਸਲੀਵਸ ਦਾ ਕੰਮ ਰਹੂਗਾ। ਬਹੁਤ ਹੀ ਪਿਆਰੀਆਂ ਜਿਹੀਆਂ ਸਲੀਵਸ ਰੈਡੀ ਹੋਈਆਂ। ਕਲਰ ਵੀ ਇਹ ਬਹੁਤ ਜ਼ਿਆਦਾ ਪਿਆਰਾ ਆ, ਓਨੀਅਨ ਜਾਂ ਪਿੰਕ ਸ਼ੇਡ ਆ। ਪਿਓਰ ਕ੍ਰਸ਼ ਟਿਸ਼ੂ ਦੀ ਇਹ ਸ਼ਰਟ ਹੈ ਜੀ।
ਤੇ ਪਲੇਨ ਟਿਸ਼ੂ ਦੇ ਵਿੱਚ ਰਹੂਗੀ ਜੀ ਆਪਣੀ ਬਾਟਮ। ਬਾਟਮ ਦੇ ਉੱਪਰ ਵੀ ਸੇਮ ਹੀ ਕੰਮ ਕੀਤਾ ਆਪਾਂ ਇਦਾਂ। ਇਹ ਬਾਟਮ ਤੇ ਕੰਮ ਆ ਜਾਊਗਾ ਪੂਰਾ ਬੰਚ ਦੇ ਕੇ, ਬਾਰਡਰ ਦੇ ਕੇ ਇਦਾਂ ਆਪਣੇ ਹੈਵੀ ਮੂਰੀ ਰੈਡੀ ਹੋਊਗੀ, ਕਿਉਂਕਿ ਇਹ ਪਾਰਟੀ ਵੇਅਰ ਸੂਟ ਆਪਾਂ ਰੈਡੀ ਕੀਤਾ। ਇਹਦੀ ਬਾਟਮ ਦਾ ਕੰਮ ਆ ਗਿਆ ਤੇ ਦੁਪੱਟਾ ਇਹਦਾ ਬਹੁਤ ਜ਼ਿਆਦਾ ਪਿਆਰਾ ਰੈਡੀ ਹੋਇਆ। ਫੋਰ ਸਾਈਡ ਆਪਾਂ ਦੁਪੱਟੇ ਦੇ ਬਾਰਡਰ ਐਡ ਔਨ ਕੀਤਾ ਹੋਇਆ, ਇਦਾਂ ਫੋਰ ਸਾਈਡ ਬਾਰਡਰ ਆ ਜਾਊਗਾ, ਪੂਰੇ ਦੇ ਵਿੱਚ ਬੂਟੀ ਐਂਡ ਸਿੱਪੀ ਸਪਰੈਡ ਕੀਤੀ ਹੋਈ ਹੈ। ਠੀਕ ਹੈ ਜੀ, ਹਜੇ ਦੁਪੱਟੇ ਦੀ ਆਪਾਂ ਫਿਨਿਸ਼ਿੰਗ ਕਰਨੀ ਹੈ, ਫਿਨਿਸ਼ਿੰਗ ਕਰਕੇ ਦਵਾਂਗੇ ਆਪਾਂ ਦੁਪੱਟਾ। ਇਦਾਂ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ। ਫੁੱਲ ਹੈਵੀ ਦੇ ਵਿੱਚ ਸੂਟ ਰਹੂਗਾ ਆਪਣਾ। ਹਾਂਜੀ, ਇਹ ਪ੍ਰੋਪਰ ਹੈਵੀ ਦੁਪੱਟਾ ਰਹੂਗਾ, ਫੋਰ ਸਾਈਡ ਬਾਰਡਰ, ਪੂਰੇ ਦੇ ਵਿੱਚ ਸਿੱਪੀ ਸਪਰੈਡ ਕੀਤੀ ਹੋਈ ਹੈ ਐਂਡ ਬੂਟੀਆਂ ਐਡ ਔਨ ਕੀਤੀਆਂ ਹੋਈਆਂ। ਇਹ ਫੁੱਲ ਪਾਰਟੀ ਵੇਅਰ ਆਪਣਾ ਸੂਟ ਰਹੂਗਾ। ਪਿਓਰ ਔਰਗੈਂਜ਼ਾ ਦਾ ਆਪਾਂ ਨੇ ਦੁਪੱਟਾ ਇਹਦੇ ਨਾਲ ਰੱਖਿਆ। ਇਹ ਆਪਾਂ ਇਹਦੇ ਨਾਲ ਗੋਲਡਨ ਫਿਨਿਸ਼ਿੰਗ ਵੀ ਦੇ ਸਕਦੇ ਹਾਂ ਐਂਡ ਮੋਰ ਪੰਖੀ ਵੀ ਜਿਹੜਾ ਆਪਾਂ ਰੇਸ਼ਮ ਦਾ ਟੱਚ ਦਿੱਤਾ, ਇਹ ਵੀ ਆਪਾਂ ਫਿਨਿਸ਼ਿੰਗ ਕਰ ਸਕਦੇ ਹਾਂ, ਚੁਆਇਸ ਦੇ ਅਕੋਰਡਿੰਗ ਹੋ ਜਾਊਗਾ। ਇਹ ਆਪਣਾ ਐਜ਼ it is ਇਦਾਂ ਤੁਸੀਂ ਬਾਏ ਕਰ ਸਕਦੇ ਹੋ ਜੀ। ਕਾਫੀ ਜਣਿਆਂ ਦੇ ਮੈਨੂੰ ਮੈਸੇਜ ਆ ਰਹੇ ਸੀ ਕਿ ਸਾਨੂੰ ਰੈਡੀ ਸੂਟ ਚਾਹੀਦੇ ਆ, ਜਿੱਦਾਂ ਆਪਾਂ ਬਹੁਤ ਜਲਦੀ ਸਟਿਚ ਕਰਨਾ ਹੁੰਦਾ ਤਾਂ ਰੈਡੀ ਹੋਏ ਸੂਟ ਤੁਸੀਂ ਦਿਖਾਓ। ਠੀਕ ਹੈ ਜੀ, ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ। ਪਿਓਰ ਕ੍ਰਸ਼ ਟਿਸ਼ੂ ਦੀ ਰਹੂਗੀ ਜੀ ਸ਼ਰਟ, ਟਿਸ਼ੂ ਦੀ ਬਾਟਮ ਐਂਡ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ। ਫੁੱਲ ਹੈਵੀ ਦੇ ਵਿੱਚ ਪਾਰਟੀ ਵੇਅਰ ਸੂਟ ਆਪਣਾ ਇਹ ਰੈਡੀ ਹੋਇਆ। ਇਹ ਐਜ਼ it is colour ਤੇ ਬਣਿਆ ਹੋਇਆ ਵੀ ਬਹੁਤ ਜ਼ਿਆਦਾ ਉੱਠ ਗਿਆ, ਕਿਉਂਕਿ ਇਹ ਕਲਰ ਹੀ ਬਹੁਤ ਪਿਆਰਾ। ਬਾਕੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਨੈਕਸਟ ਸੂਟ ਆ ਜਾਊਗਾ ਜੀ ਆਪਣਾ ਇਹ ਵਾਲਾ। ਇਹ ਰਹੂਗਾ ਜਾਰਜੱਟ ਦੇ ਉੱਪਰ। ਕਲਰ ਇਹ ਵੀ ਬਹੁਤ ਜ਼ਿਆਦਾ ਪਿਆਰਾ ਜਿਹਾ ਸ਼ੇਡ ਆ। ਇਹ ਵੀ ਆਪਾਂ ਨੇ ਬਹੁਤ ਪਿਆਰਾ ਜਿਹਾ ਸੂਟ ਰੈਡੀ ਕੀਤਾ ਜੀ। ਤੁਸੀਂ ਚੈੱਕ ਕਰੋ, ਡਿਫਰੈਂਟ ਜਿਹਾ ਕਰਨ ਦੀ ਆਪਾਂ ਕੋਸ਼ਿਸ਼ ਕੀਤੀ ਹੈ ਵਰਕ। ਇਹ ਚੀਜ਼ਾਂ ਦੇਖੋ ਜੀ, ਇਹਨਾਂ ਤੇ ਬਹੁਤ ਟਾਈਮ ਲੱਗਦਾ ਤੇ ਕਾਸਟਲੀ ਵੀ ਹੁੰਦੀਆਂ। ਆਪਾਂ ਨੂੰ ਹੁੰਦਾ ਕਿ ਕੁਝ ਅਲੱਗ ਆਪਾਂ ਰੈਡੀ ਕਰੀਏ। ਤੁਸੀਂ ਚੈੱਕ ਕਰ ਸਕਦੇ ਹੋ, ਇਹ ਪੂਰਾ ਫਲਾਵਰ। ਠੀਕ ਹੈ ਜੀ, ਇਹਨਾਂ ਤੇ ਕਾਫੀ ਟਾਈਮ ਲੱਗ ਜਾਂਦਾ। ਇਦਾਂ ਇਹਦੇ ਇੱਕ ਕਾਰਨਰ ਆਉਣਗੇ ਜੀ ਘੇਰੇ ਤੇ ਐਂਡ ਚਾਕਾਂ ਦੇ ਹਿੱਪ ਤੱਕ ਆਪਣੇ ਕੰਮ ਆਊਗਾ। ਇਦਾਂ ਆ ਗਿਆ ਜੀ ਆਪਣਾ ਘੇਰਾ, ਦੋਨੋਂ ਸਾਈਡ ਇਦਾਂ ਕੰਮ ਆ ਜਾਊਗਾ ਚਾਕਾਂ ਦੇ ਤੱਕ। ਠੀਕ ਹੈ ਜੀ, ਇਹ ਹਰ ਚੀਜ਼ ਨੂੰ ਆਪਾਂ ਹਰ ਚੀਜ਼ ਤੁਸੀਂ ਚੈੱਕ ਕਰੋ, ਇਹ ਥੋੜਾ ਡਿਫਰੈਂਟ ਆਪਾਂ ਰੈਡੀ ਕੀਤਾ। ਐਂਡ ਇਹ ਇਹਦੀਆਂ ਸਲੀਵਸ ਤੇ ਕੰਮ ਰਹੂਗਾ। ਇਹ ਬਾਰਡਰ ਆਪਾਂ ਨੇ ਇਹਦੀਆਂ ਸਲੀਵਸ ਤੇ ਦਿੱਤਾ ਹੋਇਆ, ਜਰੀ ਦਾ ਟੱਚ ਵੀ ਦਿੱਤਾ ਹੋਇਆ। ਇਹ ਆਪਣਾ ਸੈਮੀ ਫਾਰਮਲ ਸੂਟ ਰੈਡੀ ਹੋਊਗਾ। ਠੀਕ ਹੈ ਜੀ, ਪਿਓਰ ਜਾਰਜਟ ਦਾ ਫੈਬਰਿਕ ਹੈ ਇਹ। ਇਹਦੇ ਫਰੰਟ ਐਂਡ ਬੈਕ ਤੇ ਬੈਕ ਤੇ ਵੀ ਆਪਾਂ ਸੇਮ ਕੰਮ ਕੀਤਾ ਹੋਇਆ।
ਫਰੰਟ ਐਂਡ ਬੈਕ ਸੇਮ ਕੰਮ ਰਹੂਗਾ ਫਰੰਟ ਬੈਕ ਦਾ, ਠੀਕ ਹੈ ਜੀ। ਕਲਰ ਇਹ ਬਹੁਤ ਜ਼ਿਆਦਾ ਪਿਆਰਾ, ਆਲ ਓਵਰ ਹੀ ਸੂਟ ਹੈ। ਉਹ ਜਦੋਂ ਆਪਾਂ ਵਰਕ ਕਰਦੇ ਹਾਂ ਤਾਂ ਫੈਬਰਿਕ ਹਾਫ ਹੋ ਜਾਂਦਾ। ਇਹ ਬਾਟਮ ਆ ਇਹਦੀ ਐਂਡ ਇਹ ਸ਼ਰਟ ਆ ਗਈ। ਕਲਰ ਬਹੁਤ ਜ਼ਿਆਦਾ ਪਿਆਰਾ। ਬਾਕੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਤੇ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ ਤੇ ਐਜ਼ it is ਬਣਿਆ ਹੋਇਆ ਇਹ ਬਹੁਤ ਪਿਆਰਾ ਲੱਗ ਰਿਹਾ। ਇਹਦੇ ਨਾਲ ਆਪਾਂ ਪਲੇਨ ਦੁਪੱਟਾ ਰੱਖ ਰੱਖ ਸਕਦੇ ਹਾਂ, ਆਪਾਂ ਟਾਈ ਐਂਡ ਡਾਈ ਦੁਪੱਟਾ ਵੀ ਰੱਖ ਸਕਦੇ ਹਾਂ। ਇਹ ਕਲਰ ਕੰਬੀਨੇਸ਼ਨ ਦੇਖੇ ਤੁਸੀਂ, ਕਲਰ ਕੰਬੀਨੇਸ਼ਨ ਚੈੱਕ ਕਰੋ ਕਿ ਕਿੰਨੇ ਜ਼ਿਆਦਾ ਉੱਠ ਕੇ ਆਏ ਹੋਏ ਆ ਇਹਦੇ ਉੱਪਰ। ਇਹਨੂੰ ਤੁਸੀਂ ਕਰੇਪ ਵਗੈਰਾ ਤੇ ਵੀ ਰੈਡੀ ਕਰਵਾ ਸਕਦੇ ਹੋ, ਕਿਉਂਕਿ ਇਹ ਆਪਣਾ ਸੈਮੀ ਫਾਰਮਲ ਥੋੜਾ ਪਾਰਟੀ ਵੇਅਰ ਲੁੱਕ ਚ ਸੂਟ ਆ ਜਾਂਦਾ। ਇਦਾਂ ਦਾ ਕੰਮ ਕੀਤਾ ਹੋਇਆ ਆਪਾਂ ਇਹਦੇ ਉੱਪਰ। ਐਂਡ ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਸੂਟ। ਇਹ ਸਾਰੇ ਡਿਜ਼ਾਈਨ ਆਪਣੇ ਨਿਊ ਰੈਡੀ ਹੋਏ। ਹਾਂਜੀ, ਹਰ ਵਾਰ ਕੋਸ਼ਿਸ਼ ਹੁੰਦੀ ਹੈ ਕਿ ਕੁਝ ਅਲੱਗ ਜਿਹਾ ਕਨਸੈਪਟ ਰੈਡੀ ਕਰੀਏ, ਵਰਕ ਹਰ ਥੋੜਾ ਅਲੱਗ ਜਿਹਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਥੋੜਾ ਹਟ ਕੇ ਪੀਸ ਰੈਡੀ ਹੋਏ। ਕਲਰ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ ਐਂਡ ਫੈਬਰਿਕ we peach ਜੀ ਟੋਨ ਦਾ ਕਲਰ ਹੈ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਇਹ ਵੀ ਤੁਸੀਂ ਚੈੱਕ ਕਰੋ ਜੀ ਵਰਕ। ਆਪਾਂ ਥੋੜਾ ਜਿਹਾ ਹਟ ਕੇ ਕਨਸੈਪਟ ਰੈਡੀ ਕੀਤਾ ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਹੈ। ਥੋੜਾ ਮਹਿਰੂਨ ਦਾ ਟੱਚ ਦਿੱਤਾ ਹੈ, ਬੇਸ ਦਾ ਟੱਚ ਦਿੱਤਾ ਹੈ। ਚੈੱਕ ਕਰੋ, ਇਹਦੇ ਘੇਰੇ ਤੇ ਕੰਮ ਹੈ ਜੀ। ਬਹੁਤ ਹੀ ਸਿੰਪਲ, ਸੋਬਰ ਐਂਡ ਸਰਦਾਰੀ ਲੁੱਕ the suit ਹੈ। ਹਰ ਏਜ ਲਈ ਪਰਫੈਕਟ ਹੈ ਇਹ। ਤੁਸੀਂ ਇਹਨੂੰ ਮੈਰੂਨ ਵਗੈਰਾ ਫਿਨਿਸ਼ਿੰਗ ਦੇ ਸਕਦੇ ਹੋ। ਜੇ ਆਪਾਂ ਇਹਨੂੰ ਥੋੜਾ ਬ੍ਰਾਈਟ 'ਚ ਜਾਣਾ ਤਾਂ ਮੈਰੂਨ ਫਿਨਿਸ਼ਿੰਗ ਦੇ ਸਕਦੇ ਹਾਂ, ਗੋਲਡਨ ਟੱਚ ਦੇ ਸਕਦੇ ਹਾਂ, ਬੇਸ ਕਲਰ ਦਾ ਦੁਪੱਟਾ ਦੇ ਸਕਦੇ ਹਾਂ ਆਪਾਂ ਇਹਦੇ ਨਾਲ, ਮਹਿਰੂਨ ਦੁਪੱਟਾ ਆਪਾਂ ਲੈ ਸਕਦੇ ਹਾਂ। ਤਾਂ ਬਹੁਤ ਪਿਆਰਾ ਜਿਹਾ ਇਹ ਸੂਟ ਆਪਣਾ ਰੈਡੀ ਹੋਇਆ, ਚੈੱਕ ਕਰੋ। ਟੋਟਲੀ ਜਰੀ ਦਿੱਤੀ ਹੋਈ ਹੈ, ਆਪਾਂ ਐਡ ਆਨ ਕੀਤਾ, ਡੋਰੀ ਦਾ ਕੰਮ ਇਹਦੇ ਵਿੱਚ ਐਡ ਆਨ ਕੀਤਾ ਹੋਇਆ। ਇਹ ਆ ਗਿਆ ਜੀ ਇਹਦੀ ਸਲੀਵਸ ਤੇ ਕੰਮ। ਇਹ ਆਪਾਂ ਇੱਕ ਬੰਚ ਪੂਰਾ ਸਲੀਵਸ ਤੇ ਦਿੱਤਾ ਹੋਇਆ, ਠੀਕ ਹੈ ਜੀ। ਇਹਦੀ ਸ਼ਰਟ ਐਂਡ ਪਲੇਨ ਟਿਸ਼ੂ ਦੀ ਇਹਦੇ ਨਾਲ ਆਪਾਂ ਬਾਟਮ ਰੱਖੀ ਹੋਈ ਹੈ। ਦੁਪੱਟਾ ਤੁਹਾਡੀ ਚੁਆਇਸ ਹੈ ਜੀ, ਤਾਂ ਆਪਾਂ ਇਹਦੇ ਨਾਲ ਚਨੌਨ ਦਾ ਦੁਪੱਟਾ ਰੱਖਾਂਗੇ ਤਾਂ ਫੁੱਲ ਸਰਦਾਰੀ ਸੂਟ ਆਪਣਾ ਇਹ ਰੈਡੀ ਹੋਊਗਾ। ਬਾਕੀ ਤੁਹਾਡੀ ਚੁਆਇਸ ਹੈ, ਔਰਗੈਂਜ਼ਾ ਵਗੈਰਾ ਤੁਸੀਂ ਕੋਈ ਵੀ ਰੱਖ ਸਕਦੇ ਹੋ ਚੁਆਇਸ ਦੇ ਅਕੋਰਡਿੰਗ। ਇਸ ਕਰਕੇ ਹੀ ਆਪਾਂ ਦੁਪੱਟੇ ਰੈਡੀ ਨਹੀਂ ਕੀਤੇ ਕਿ ਦੁਪੱਟਾ ਹਰ ਇੱਕ ਦੀ ਚੁਆਇਸ ਦੇ ਅਕੋਰਡਿੰਗ ਹੁੰਦਾ, ਤਾਂ ਆਪਾਂ ਉਦਾਂ ਹੀ ਤੁਹਾਨੂੰ ਨਾਲ ਰੈਡੀ ਕਰਕੇ ਦਵਾਂਗੇ। ਕਲਰ ਇਹ ਵੀ ਬਹੁਤ ਪਿਆਰਾ, ਕਲਰ ਸਾਰੇ ਇੱਕ ਤੋਂ ਇੱਕ ਰਹਿਣਗੇ। ਨੈਕਸਟ ਸੂਟ ਆ ਜਾਊਗਾ ਜੀ ਆਪਣਾ ਇਹ ਵਾਲਾ, ਪ੍ਰਿੰਟ ਦੇ ਉੱਪਰ ਆਪਾਂ ਰੈਡੀ ਕੀਤਾ। ਇਹ ਵੀ ਬਹੁਤ ਪਿਆਰਾ ਸੂਟ ਆ। ਟਿਸਟਾ ਦਾ ਫੈਬਰਿਕ ਰਹੂਗਾ, ਟੈਬੀ ਲਾਈਨਿੰਗ ਦੇ ਵਿੱਚ ਪ੍ਰਿੰਟ, ਕਿਉਂਕਿ ਪ੍ਰਿੰਟ ਦੇ ਉੱਪਰ ਵੀ ਕਾਫੀ ਟ੍ਰੈਂਡ ਹੈ ਡਿਜ਼ਾਈਨਿੰਗ ਦਾ। ਤੇ ਆਪਣੀ ਸਕਿਨ ਆਪਾਂ ਇਹਦੇ ਨਾਲ ਬਾਟਮ ਰੱਖੀ ਹੋਈ ਹੈ, ਠੀਕ ਹੈ ਜੀ। ਤੇ ਬਾਟਮ ਦੇ ਕਲਰ ਦਾ ਆਪਾਂ ਇਹਦੇ ਉੱਪਰ ਕੰਮ ਦਿੱਤਾ। ਨੈਕ ਆ ਗਈ, ਕਲੀਆਂ ਦਾ ਪੈਨਲ ਆ ਜਾਊਗਾ ਜੀ ਐਂਡ ਘੇਰਾ।
ਇਹਦੇ ਘੇਰੇ ਤੇ ਕੰਮ ਆ ਗਿਆ, ਨੈਕ, ਕਲੀਆਂ ਦਾ ਪੈਨਲ। ਜਦੋਂ ਇਹ ਸਟਿਚ ਹੋਊਗਾ ਸੂਟ ਤਾਂ ਬਹੁਤ ਪਿਆਰਾ ਜਿਹਾ ਇਹ ਆਪਣਾ ਪੀਸ ਲੱਗੂਗਾ। ਇਹ ਆ ਗਿਆ ਜੀ ਇਹਦੀ ਸਲੀਵਸ ਦੇ ਉੱਪਰ ਕੰਮ, ਜਿੱਦਾਂ ਘੇਰੇ ਤੇ ਬਾਰਡਰ ਹੈ, ਹੈਵੀ ਬਾਰਡਰ ਆਪਾਂ ਸਲੀਵਸ ਤੇ ਦਿੱਤਾ ਹੋਇਆ ਐਂਡ ਇਹਦੇ ਬੈਕ ਤੇ ਵੀ ਆਪਾਂ ਨੇ ਕੰਮ ਕੀਤਾ। ਇਹ ਇਹਦੀ ਬੈਕ ਆ ਗਈ। ਬੈਕ ਦੇ ਉੱਪਰ ਆਪਾਂ ਕਲੀਆਂ ਐਡ ਆਨ ਕੀਤੀਆਂ, ਇਹ ਬੈਕ ਤੇ ਆ ਗਈ। ਫਰੰਟ ਦੇ ਉੱਪਰ ਕਲੀਆਂ, ਨੈਕ ਐਂਡ ਘੇਰਾ ਆ ਜਾਊਗਾ। ਫਰੰਟ ਦੇ ਉੱਪਰ ਇਦਾਂ ਨੈਕ, ਕਲੀਆਂ ਐਂਡ ਘੇਰਾ। ਬੈਕ ਦੇ ਉੱਪਰ ਆਪਾਂ ਕਲੀਆਂ ਐਡ ਆਨ ਕਰਤੀਆਂ ਐਂਡ ਸਲੀਵਸ ਤੇ ਵੀ ਹੈਵੀ ਕੰਮ ਦਿੱਤਾ ਹੋਇਆ। ਇਹ ਆ ਗਈ ਜੀ ਇਹਦੇ ਨਾਲ ਸਲਵਾਰ। ਸਲਵਾਰ ਤੇ ਵੀ ਆਪਾਂ ਨੇ ਬਾਰਡਰ ਐਡ ਆਨ ਕੀਤਾ ਬੇਸ ਕਲਰ 'ਚ ਹੀ, ਕਿਉਂਕਿ ਇਹ ਹੁੰਦਾ ਕਿ ਇਹ ਸਲਵਾਰਾਂ ਆਪਣੀਆਂ ਜਿੱਦਾਂ ਲਾਈਟ ਕਲਰ ਤੇ ਆਉਂਦੀਆਂ, ਸਕਿਨ ਕਲਰ ਹੋ ਗਿਆ, ਆਪਾਂ ਕਿਸੇ ਵੀ ਹੋਰ ਵੀ ਸ਼ਰਟਾਂ ਨਾਲ ਵੇਅਰ ਕਰ ਸਕਦੇ, ਤਾਂ ਆਪਾਂ ਇਹਨੂੰ ਬੇਸ ਕਲਰ ਦਾ ਹੀ ਬਾਰਡਰ ਦਿੱਤਾ ਹੋਇਆ। ਇਹ ਵੀ ਬਹੁਤ ਪਿਆਰਾ ਜਿਹਾ ਸੂਟ ਹੈ ਜੀ। ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਰੱਖ ਸਕਦੇ ਹੋ, ਪਲੇਨ ਦੁਪੱਟਾ ਵੀ ਰੱਖ ਸਕਦੇ ਹੋ, ਤਾਂ ਬਹੁਤ ਪਿਆਰਾ ਜਿਹਾ ਆਪਣਾ ਇਹ ਸੂਟ ਰੈਡੀ ਹੋਊਗਾ। ਬਾਕੀ ਸਟਿਚਿੰਗ ਤੋਂ ਬਾਅਦ ਇਹਨਾਂ ਦੀ ਗ੍ਰੇਸ ਆਉਂਦੀ ਹੈ। ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਪੀਸ। ਇਹ ਹੈਗਾ ਜੀ ਬਟਰ ਕਾਟਨ ਦੇ ਉੱਪਰ, ਕਲਰ ਇਹ ਵੀ ਬਹੁਤ ਪਿਆਰਾ ਪੀਚ ਜੀ ਟੋਨ ਦਾ ਕਲਰ ਆ। ਇਹ ਵੀ ਬਹੁਤ ਪਿਆਰਾ ਜਿਹਾ ਪੀਸ ਰੈਡੀ ਹੋਇਆ। ਇਹਦੀ ਨੈਕ ਲਾਈਨ ਆ ਗਈ ਜੀ, ਇਹ ਨੈਕ ਦਿੱਤੀ ਹੋਈ ਹੈ। ਟੋਟਲੀ ਸਿੰਗਲ ਟਾਂਕੇ ਦਾ ਕੰਮ ਰਹੂਗਾ, ਕਲੀਆਂ ਦਿੱਤੀਆਂ ਹੋਈਆਂ ਜਰੀ ਐਡ ਆਨ ਕਰਕੇ ਆਪਾਂ। ਇਹਦੀ ਨੈਕ ਲਾਈਨ ਆ ਗਈ, ਇਹ ਨੈਕ ਤੇ ਆ ਗਿਆ ਕੰਮ, ਚੈੱਕ ਕਰੋ ਤੁਸੀਂ। ਬਹੁਤ ਪਿਆਰਾ ਜਿਹਾ ਵੀ ਆਪਣਾ ਪੀਸ ਰੈਡੀ ਹੋਇਆ। ਨੀਚੇ ਤੱਕ ਕਲੀਆਂ ਆ ਗਈਆਂ ਜੀ, ਸਾਈਡ ਤੇ ਆਪਾਂ ਬੂਟੀ ਐਡ ਆਨ ਕੀਤੀ ਹੋਈ ਆ ਐਂਡ ਨੈਕ ਹੈਵੀ ਆ ਗਈ ਇਹਦੀ। ਠੀਕ ਹੈ ਜੀ, ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਬਹੁਤ ਉੱਠ ਕੇ ਆਏ ਹੋਏ ਆ ਤੇ ਵਰਕ ਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ। ਇਹ ਫਰੰਟ ਆ ਗਿਆ ਜੀ ਇਹਦਾ ਐਂਡ ਸਲੀਵਸ ਤੇ ਆਪਾਂ ਇਦਾਂ ਬਾਰਡਰ ਦਿੱਤਾ ਹੋਇਆ ਜਿਹੜਾ ਆਪਾਂ ਕਲੀਆਂ ਚ ਐਡ ਆਨ ਕੀਤਾ, ਇਹ ਸਲੀਵਸ ਤੇ ਕੰਮ ਆ ਜਾਊਗਾ। ਇਹ ਵੀ ਤੁਸੀਂ ਕਸਟਮਾਈਜ਼ ਵੀ ਕਰਵਾ ਸਕਦੇ ਹੋ ਕਿਸੇ ਵੀ ਫੈਬਰਿਕ ਤੇ, ਕਿਸੇ ਵੀ ਕਲਰ ਤੇ। ਇਹ ਬਟਰ ਕਾਟਨ ਦੇ ਉੱਪਰ ਆਪਣਾ ਸੂਟ ਰੈਡੀ ਹੋਇਆ ਤੇ ਦੁਪੱਟਾ ਇਹਦੇ ਨਾਲ ਆਪਾਂ ਟਾਈ ਐਂਡ ਡਾਈ ਵੀ ਰੱਖ ਸਕਦੇ ਹਾਂ ਐਂਡ ਬੇਸ ਕਲਰ ਵੀ ਰੱਖ ਸਕਦੇ ਹਾਂ। ਇਹ ਵੀ ਬਹੁਤ ਜ਼ਿਆਦਾ ਪਿਆਰਾ। ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਪੀਸ ਰੈਡੀ ਹੋਇਆ। ਇਹ ਫੈਬਰਿਕ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਵੀ ਕੀਤਾ ਸੀਗਾ ਵੀਡੀਓ ਦੇ ਵਿੱਚ। ਇਹ ਆਪਣਾ ਰੈਡੀ ਹੋਇਆ, ਡਾਟਸ ਵਾਲਾ ਫੈਬਰਿਕ ਹੈ ਜੀ, ਐਕਸਪੋਰਟ ਦੀ ਕਾਟਨ ਰਹੂਗੀ ਇਹ। ਡਾਟਸ ਦੇ ਵਿੱਚ ਬਹੁਤ ਪਿਆਰਾ ਜਿਹਾ ਕਲਰ ਹੈ, ਇਹਦੇ ਉੱਪਰ ਵੀ ਆਪਾਂ ਕੰਮ ਕੀਤਾ। ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ ਇਹ ਵੀ। ਇਹ ਵੱਡੇ ਪਨੇ ਦੇ ਵਿੱਚ ਆਉਂਦੇ ਆ ਸੂਟ ਇਦਾਂ। ਇਹਦੇ ਪੂਰੇ ਫਰੰਟ ਤੇ ਆਪਾਂ ਇਦਾਂ ਫਲਾਵਰ ਐਡ ਆਨ ਕੀਤੇ, ਜੋ ਕਿ ਬਹੁਤ ਜ਼ਿਆਦਾ ਪਿਆਰੇ ਲੱਗ ਰਹੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਆਫ ਵਾਈਟ ਸ਼ੇਡ ਦਿੱਤਾ ਆਪਾਂ ਨੇ।
ਠੀਕ ਹੈ ਜੀ, ਇਹਦਾ ਫਰੰਟ ਰਹੂਗਾ ਐਂਡ ਇਹ ਇਹਦੀਆਂ ਸਲੀਵਸ ਤੇ ਕੰਮ ਆ ਗਿਆ। ਇਹ ਸਲੀਵਸ ਤੇ ਕੰਮ ਰਹੂਗਾ, ਸਲੀਵਸ ਤੇ ਪੂਰਾ ਬਾਰਡਰ ਦਿੱਤਾ ਹੋਇਆ ਆਪਾਂ ਨੇ। ਇਹ ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਵਾ ਸਕਦੇ ਹੋ ਇਹਨੂੰ। ਐਂਡ ਇਹ ਆ ਗਈ ਜੀ ਇਹਦੀ ਸਲਵਾਰ। ਸਲਵਾਰ ਤੇ ਵੀ ਆਪਾਂ ਜਿੱਦਾਂ ਸਲੀਵਸ ਤੇ ਬਾਰਡਰ ਦਿੱਤਾ, ਸਲਵਾਰ ਤੇ ਵੀ ਬਾਰਡਰ ਦਿੱਤਾ ਹੋਇਆ ਇਹਦਾ। ਕਲਰ ਐਂਡ ਫੈਬਰਿਕ ਬਹੁਤ ਪਿਆਰਾ, ਤੁਸੀਂ ਚੈੱਕ ਕਰੋ ਫਿਨਿਸ਼ਿੰਗ। ਇਦਾਂ ਪੂਰੇ ਬੰਚ ਆਉਣਗੇ ਫਰੰਟ ਤੇ। ਡਿਜ਼ਾਈਨਰ ਜਿਹਾ ਆਪਣਾ ਪੀਸ ਰੈਡੀ ਹੋਊਗਾ ਇਹ। ਇਹਦੇ ਨਾਲ ਆਪਾਂ ਕੋਟਾ, ਕਾਟਨ ਕੋਟਾ ਦਾ ਦੁਪੱਟਾ ਰੱਖਿਆ ਜੀ। ਦੁਪੱਟੇ ਦੇ ਵਿੱਚ ਆਫ ਵਾਈਟ ਆਪਾਂ ਇਦਾਂ ਟਾਈ ਐਂਡ ਡਾਈ ਦਿੱਤੀ ਹੋਈ ਹੈ ਤੇ ਆਪਾਂ ਇਹਨੂੰ ਫਿਨਿਸ਼ਿੰਗ we off white ਦੀ ਕਰਾਂਗੇ ਦੁਪੱਟੇ ਨੂੰ, ਆਫ ਵਾਈਟ ਕਲਰ ਦੀ। ਬਹੁਤ ਪਿਆਰਾ ਜਿਹਾ ਸੂਟ ਆਪਣਾ ਰੈਡੀ ਹੋਇਆ ਕਾਟਨ ਫੈਬਰਿਕ ਦੇ ਵਿੱਚ। ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਜੂਟ ਫੈਬਰਿਕ ਦੇ ਵਿੱਚ ਆਪਣੇ ਕੋਲ ਸ਼ਰਟ ਰੈਡੀ ਹੋਈ ਆ। ਗਾਜਰੀ ਜਿਹਾ ਸ਼ੇਡ ਹੈ, ਬਹੁਤ ਪਿਆਰਾ ਜਿਹਾ। ਇਹ ਸਿੰਗਲ ਸ਼ਰਟ ਤੁਸੀਂ ਲੈ ਸਕਦੇ ਹੋ, ਵਾਈਟ ਬਾਟਮ ਨਾਲ ਇਹਨੂੰ ਤੁਸੀਂ ਵੀਅਰ ਕਰ ਸਕਦੇ ਹੋ। ਇਦਾਂ ਵੀ ਜਿੱਦਾਂ ਆਪਣੇ ਕੋਲ ਬਾਟਮ ਹੁੰਦੀਆਂ ਤਾਂ ਆਪਾਂ ਕਿਸੇ ਵੀ ਮਤਲਬ ਆਪਣੀ ਬਾਟਮ, ਚਿਕਨ ਦੀਆਂ ਬਾਟਮ ਹੁੰਦੀਆਂ ਆਪਣੇ ਕੋਲ, ਵਾਈਟ ਤਾਂ ਹਮੇਸ਼ਾ ਸਭ ਕੋਲ ਹੀ ਬਾਟਮ ਹੁੰਦੀਆਂ, ਆਪਾਂ ਉਹਨਾਂ ਨਾਲ ਇਹਨੂੰ ਵੇਅਰ ਕਰ ਸਕਦੇ ਹਾਂ। ਇਦਾਂ ਸ਼ਰਟ ਆ ਗਈ ਜੀ, ਬਹੁਤ ਪਿਆਰਾ ਜਿਹਾ ਕੰਮ ਕੀਤਾ ਇਹਦੇ ਉੱਪਰ। ਇਹ ਘੇਰਾ ਆ ਗਿਆ ਜੀ, ਘੇਰਾ ਐਂਡ ਚਾਕ, ਸੈਂਟਰ ਪੈਨਲ ਆ ਜਾਊਗਾ ਇਹਦਾ, ਸੈਂਟਰ ਪੈਨਲ ਆ ਗਿਆ। ਇਹਨੂੰ ਫਰੋਜੀ ਦਾ ਟੱਚ ਅਪ ਦਿੱਤਾ ਆਪਾਂ ਲਾਈਟ ਡਾਰਕ, ਜੋ ਕਿ ਇਹਦੇ ਉੱਪਰ ਬਹੁਤ ਜ਼ਿਆਦਾ ਉੱਠ ਕੇ ਆਇਆ। ਇਹਦਾ ਫਰੰਟ ਆ ਗਿਆ ਤੇ ਇਹ ਇਹਦੀਆਂ ਸਲੀਵਸ ਤੇ ਕੰਮ ਆ ਜਾਊਗਾ। ਸਲੀਵਸ ਵੀ ਇਹਦੀਆਂ ਪੂਰੀਆਂ ਹੈਵੀ ਸਲੀਵਸ ਰੱਖੀਆਂ, ਬਾਰਡਰ ਦੇ ਕੇ ਆਫ ਵਾਈਟ ਉੱਪਰ ਆਪਾਂ ਫਰੋਜੀ ਦਾ ਟੱਚ ਦਿੱਤਾ ਹੋਇਆ। ਫੁੱਲ ਹੈਵੀ ਦੇ ਵਿੱਚ ਸਲੀਵਸ ਦਾ ਕੰਮ ਆ ਗਿਆ। ਫਰੰਟ ਐਂਡ ਹੈਵੀ ਸਲੀਵਸ ਆ ਜਾਣਗੀਆਂ। ਆਫ ਵਾਈਟ ਬਾਟਮ ਦੇ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਜੂਟ ਦਾ ਫੈਬਰਿਕ ਹੈ, ਸ਼ਰਟ ਜੂਟ ਫੈਬਰਿਕ ਚ ਰਹੂਗੀ, ਬਟ ਸੇਮ ਫੈਬਰਿਕ ਦੇ ਵਿੱਚ ਜੇ ਤੁਸੀਂ ਕਹੋ ਰੈਡੀ ਕਰ ਦੋ ਤਾਂ ਸੇਮ ਫੈਬਰਿਕ ਸੇਮ ਕਲਰ ਨਹੀਂ ਹੋਊਗਾ। ਆਪਾਂ ਕਿਸੇ ਹੋਰ ਫੈਬਰਿਕ ਤੇ ਤੁਸੀਂ ਸੇਮ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ, ਆਲ ਓਵਰ ਸੂਟ ਤੇ ਵੀ ਡਿਜ਼ਾਈਨ ਕਰਵਾ ਸਕਦੇ ਹੋ। ਮੈਂ ਤੁਹਾਨੂੰ ਵਾਰ-ਵਾਰ ਇਹ ਚੀਜ਼ ਕਹਿੰਦੀ ਕਿ ਜਿੰਨੇ ਡਿਜ਼ਾਈਨ ਮੈਂ ਤੁਹਾਨੂੰ ਦਿਖਾਇਆ, ਤੁਸੀਂ ਆਪਣੀ ਚੁਆਇਸ ਦੇ ਕਲਰ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਠੀਕ ਹੈ ਜੀ। ਜਿੱਦਾਂ ਅੱਗੇ ਮੌਸਮ ਚੇਂਜ ਹੋ ਰਿਹਾ ਤਾਂ ਤੁਸੀਂ ਜਿੱਦਾਂ ਪਾਰਟੀ ਵੇਅਰ ਕਰੇਪ ਵਗੈਰਾ ਤੇ ਵੀ ਰੈਡੀ ਕਰਵਾ ਸਕਦੇ ਹੋ ਸਾਰੇ ਡਿਜ਼ਾਈਨ। ਤੇ ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ, ਤੇ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ, ਤੇ ਵੀਡੀਓ ਵਾਚ ਕਰਨ ਲਈ ਧੰਨਵਾਦ।